ਕਿ ਜੇ ਉਹ ਉਮੀਦਾਂ ਪਾਰਟੀ ਨੇ ਸਾਤੋਂ ਰੱਖੀਆਂ ਨੇ, ਉਹਨਾਂ ਦੇ ਖਰੇ ਉਤਰ ਕੇ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਬਹੁਤ ਵੱਡੀ ਮਾਰਜਨ ਦੇ ਨਾਲ ਸੰਗਰੂਰ ਪਾਰਲੀਮੈਂਟ ਹਲਕੇ ਦੇ ਵਿੱਚੋਂ ਜਿਤਾ ਕੇ ਅਸੀਂ ਭੇਜਾਂਗੇ। ਜੇ ਉਰੋਂ ਦੀ ਸੀਟ ਅਸੀਂ ਕਹਿੰਦੇ ਹਾਂ ਸੁਖਪਾਲ ਸਿੰਘ ਖਹਿਰਾ ਜਿੱਤਣਗੇ, ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਤੋਂ ਵੀ ਵਿਜੇਤੂ ਹੋਣਗੇ। ਤਾਂ ਕਿਰਦਾਰ ਹੀ ਹੁਣ ਹੈਗੇ ਆ, ਜਿੱਥੇ ਦਿੱਲੀ ਦੇ ਵਿੱਚ ਤਾਂ ਇਹ ਕਹਿੰਦੇ ਨੇ ਕਿ ਸਾਨੂੰ ਈਡੀ ਸੀਬੀਆਈ ਧੱਕੇ ਨਾਲ ਡਰਾ ਕੇ ਸਾਡੇ ਉੱਪਰ ਝੂਠੇ ਕੇਸ ਪਾ ਰਹੀ ਹੈ, ਸਾਡੇ ਜਿਹੜੇ ਮੰਤਰੀ ਹੈ, ਸਾਡੇ ਐਮਐਲਏ ਆ, ਉਹਨਾਂ ਨੂੰ ਤੋੜ ਰਹੇ ਹੈ। ਪਰ ਉਹੀ ਗੱਲਾਂ ਇਹ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਸਾਹਿਬ ਰਿਪੀਟ ਕਰ ਰਹੇ। ਜੋ ਮੰਤਰੀ ਲੜਾ ਰਹੇ ਨੇ, ਤਿੰਨ ਐਮਐਲਏ ਲੜਾ ਰਹੇ ਹੈ, ਹੋਰ ਉਹਨਾਂ ਨੂੰ ਕੋਈ ਮਿਲੇ ਨਹੀਂ ਕੋਈ ਕੈਂਡੀਡੇਟ, ਤੇ ਉਹਨਾਂ ਨੇ ਦਲ ਬਦਲੂ ਕਰਾ ਕੇ ਤਿਤਲੀਆਂ ਬਣਾ ਕੇ ਕਿ ਤਿੰਨ ਜਿਹੜੇ ਹੈ ਕਿ ਉਹ ਦਲ ਬਦਲੂਆਂ ਨੂੰ ਉਹਨਾਂ ਨੇ ਸੀਟਾਂ ਦਿੱਤੀਆਂ ਨੇ।
Nirpakh post ਚੈਨਲ ਤੇ ਤੁਹਾਡਾ ਸਵਾਗਤ ਹੈ, ਮੈਂ ਹਰਪਾਲ ਸਿੰਘ ਘਾਬਦਾਂ। ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦਾ ਅਖਾੜਾ ਪੱਕ ਚੁੱਕਿਆ ਹੈ, ਹਰ ਪਾਰਟੀ ਆਪਣੇ ਕੈਂਡੀਡੇਟ ਨੂੰ ਜਿਤਾਉਣ ਵਿੱਚ ਜੱਦੋ-ਜਹਿਦ ਕਰ ਰਹੀ ਹੈ। ਉਸੇ ਤਰ੍ਹਾਂ ਹੀ ਸਾਡੇ ਨਾਲ ਸਾਬਕਾ ਐਮਐਲਏ ਸਰਦਾਰ ਸੁਰਿੰਦਰਪਾਲ ਸਿੰਘ ਜੀ ਸੀਬੀਆ, ਜਿਨ੍ਹਾਂ ਨੂੰ ਕਿ ਸੰਗਰੂਰ ਕਾਂਗਰਸ ਵੱਲੋਂ ਕਾਰਜਕਾਰਨੀ ਪ੍ਰਧਾਨ ਐਲਾਨਿਆ ਗਿਆ। ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ
ਸਰ, ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਪਾਰਟੀ ਨਾਲ ਤੁਸੀਂ ਵਾਹਵਾ ਟਾਈਮ ਦੇ ਜੁੜੇ ਹੋਏ ਹੋ ਤੇ ਤੁਹਾਨੂੰ ਕਾਰਜਕਾਰਨੀ ਪ੍ਰਧਾਨ ਲਗਾ ਦਿੱਤਾ ਗਿਆ ਸੰਗਰੂਰ ਦਾ?
ਪਹਿਲਾਂ ਤਾਂ ਮੈਂ ਸਾਡੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਗੱਲ ਦੇ ਕਾਬਲ ਸਮਝਿਆ, ਐਡੀ ਵੱਡੀ ਜ਼ਿੰਮੇਵਾਰੀ ਜਦੋਂ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੋਵੇ ਮੇਰੇ ਮੋਢਿਆਂ ਦੇ ਉੱਪਰ ਪਾਈ ਹੈ, ਤੇ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਆਪਣੇ ਸਾਥੀਆਂ ਦੇ ਇਸ ਸਾਥ ਦੇ ਨਾਲ, ਉਹਨਾਂ ਦੇ ਮੋਹ ਤੇ ਮੁਹੱਬਤ ਨਾਲ, ਪਾਰਟੀ ਦੇ ਨਾਲ ਜੁੜੇ ਹੋਣ ਕਰਕੇ ਕਿ ਜੇ ਉਹ ਉਮੀਦਾਂ ਪਾਰਟੀ ਨੇ ਸਾਤੋਂ ਰੱਖੀਆਂ ਨੇ, ਉਹਨਾਂ ਦੇ ਖਰੇ ਉਤਰ ਕੇ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਬਹੁਤ ਵੱਡੀ ਮਾਰਜਨ ਦੇ ਨਾਲ ਸੰਗਰੂਰ ਪਾਰਲੀਮੈਂਟ ਹਲਕੇ ਦੇ ਵਿੱਚੋਂ ਜਿਤਾ ਕੇ ਅਸੀਂ ਭੇਜਾਂਗੇ।
ਕੀ ਲੱਗਦਾ ਸਰ, ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਨੂੰ ਕਾਂਗਰਸ ਪਾਰਟੀ ਨੇ ਅਨੰਦਪੁਰ ਸਾਹਿਬ ਤੋਂ ਹੀ ਕਿਉਂ ਉਤਾਰਿਆ?
ਮੈਂ ਸਮਝਦਾ ਕਿ ਵੀ ਵਿਜੇਂਦਰ ਸਿੰਗਲਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ ਜਾਂ ਇੱਕ ਉਹਨਾਂ ਨੇ ਡਿਸਪਲਿਨ ਰੱਖਿਆ ਜੋ ਪਾਰਟੀ ਨੇ ਹੁਕਮ ਦਿੱਤਾ, ਵਰਨਾ ਸੰਗਰੂਰ ਦੇ ਵਿੱਚ ਵੀ ਜੋ ਵਿਜੇਂਦਰ ਸਿੰਗਲਾ ਨੇ ਕੰਮ ਕਰਾਏ ਆ ਉਹ ਲੋਕਾਂ ਤੋਂ ਕੋਈ ਭੁੱਲੇ ਨਹੀਂ ਹੋਏ, ਲੋਕਾਂ ਅਜੇ ਤੱਕ ਵੀ ਯਾਦ ਕਰਦੇ ਨੇ। ਇਸ ਦੇ ਬਾਵਜੂਦ ਵੀ ਜੇਕਰ ਪਾਰਟੀ ਨੇ ਉਰੇ ਸੁਖਪਾਲ ਸਿੰਘ ਖਹਿਰਾ ਨੂੰ ਉਤਾਰਿਆ ਤਾਂ ਖੜੇ ਖਿੜੇ ਮੱਥੇ ਉਹਨਾਂ ਨੇ ਇਸ ਗੱਲ ਨੂੰ ਪ੍ਰਵਾਨ ਕੀਤਾ। ਪਾਰਟੀ ਨੇ ਹੁਕਮ ਲਾਇਆ ਕਿ ਤੁਸੀਂ ਬੜੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਜਾ ਕੇ ਲੜੋ, ਤਾਂ ਉਹ ਵੀ ਉਹਨਾਂ ਨੇ ਪ੍ਰਵਾਨ ਕੀਤੀ ਹੈ ਤੇ ਲੜਾਈ ਲੜ ਰਹੇ ਹੈ ਕਿ ਜਦੋਂ ਜਿਹੜੇ ਬੰਦੇ ਇਹੋ ਜਿਹੀ ਕੁਰਬਾਨੀ ਕਰਦੇ ਆ, ਪਾਰਟੀ ਦੇ ਲਈ ਡਿਸਪਲਿਨ 'ਚ ਰਹਿੰਦੇ ਆ, ਮੈਂ ਸਮਝਦਾ ਉਹਨਾਂ ਦਾ ਲੋਕ ਮੁੱਲ ਵੀ ਪਾਉਂਦੇ ਆ। ਜੇ ਉਰੋਂ ਦੀ ਸੀਟ ਅਸੀਂ ਕਹਿੰਦੇ ਹਾਂ ਸੁਖਪਾਲ ਸਿੰਘ ਖਹਿਰਾ ਜਿੱਤਣਗੇ, ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਤੋਂ ਵੀ ਵਿਜੇਤੂ ਹੋਣਗੇ।
ਸਰ, ਕੀ ਲੱਗਦਾ ਦਲਵੀਰ ਸਿੰਘ ਗੋਲਡੀ ਇੱਕ ਵਾਰ ਤਾਂ ਸਾਰੀ ਟੀਮ ਨਾਲ ਸੁਖਪਾਲ ਸਿੰਘ ਖਹਿਰਾ, ਤੁਸੀਂ ਵੀ ਉਸ ਟੀਮ ਮੀਟਿੰਗ 'ਚ ਮੌਜੂਦ ਸੀ, ਤੁਹਾਨੂੰ ਪੂਰੀ ਹਾਂ ਕਰ ਚੁੱਕਿਆ ਸੀ ਕਿ ਮੈਂ ਤਨੋਂ ਮਨੋਂ ਤਨੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦਾ ਸਾਥ ਦੇਵਾਂਗਾ, ਪਰ ਇੱਕਦਮ ਹੀ ਆਮ ਆਦਮੀ ਪਾਰਟੀ ਚਲੇ ਗਏ।
ਮੈਂ ਸਮਝਦਾ ਗੋਲਡੀ ਸਾਹਿਬ ਨੇ ਜੁਰਤ ਤੇ ਹਿੰਮਤ ਨਹੀਂ ਦਿਖਾਈ। ਵਿਜੀਲੈਂਸ ਦੀਆਂ ਕਈ ਇਨਕੁਆਇਰੀਆਂ ਉਹਦੇ ਅਗੇਂਸਟ ਪੈਂਡਿੰਗ ਸੀ ਕਿ ਆਪ ਪਾਰਟੀ ਦਾ ਕਿਰਦਾਰ ਹੀ ਹੁਣ ਹੈਗਾ, ਜਿੱਥੇ ਦਿੱਲੀ ਦੇ ਵਿੱਚ ਤਾਂ ਇਹ ਕਹਿੰਦੇ ਨੇ ਕਿ ਸਾਨੂੰ ਈ ਡੀ ਸੀ ਬੀ ਆਈ ਧੱਕੇ ਨਾਲ ਡਰਾ ਕੇ ਸਾਡੇ ਉੱਪਰ ਝੂਠੇ ਕੇਸ ਪਾ ਰਹੀ ਹੈ, ਸਾਡੇ ਜਿਹੜੇ ਮੰਤਰੀ ਹੈ, ਸਾਡੇ ਐਮ ਐਲ ਏ ਆ, ਉਹਨਾਂ ਨੂੰ ਤੋੜ ਰਹੇ ਹੈ। ਪਰ ਉਹੀ ਗੱਲਾਂ ਇਹ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਸਾਹਿਬ ਰਿਪੀਟ ਕਰ ਰਹੇ ਨੇ। ਅਤੇ ਜੋ ਇਹਨਾਂ ਨੇ ਵਿਜੀਲੈਂਸ ਦੇ ਕੇਸ ਪਾਏ ਹੈ ਅਤੇ ਉਹ ਤੇ ਡਰੋਂ ਮੈਂ ਸਮਝਦਾ ਕਿ ਗੋਲਡੀ ਸਾਹਿਬ ਨੂੰ ਛੱਡਣ ਲਈ ਮਜਬੂਰ ਹੋ ਗਏ। ਅਤੇ ਮੈਂ ਤਾਂ ਸਮਝਦਾ ਸੀ ਕਿ ਵੀ ਗੋਲਡੀ ਜੀ ਨੂੰ ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਵੱਡਾ ਕੁਛ ਮਿਲਿਆ ਸੀ, ਇੰਨੀ ਛੋਟੀ ਉਮਰ ਦੇ ਵਿੱਚ ਐਮ ਐਲ ਏ ਬਣੇ, ਦੂਸਰੀ ਵਾਰ ਮੈਂਬਰ ਪਾਰਲੀਮੈਂਟ ਦਾ ਟਿਕਟ ਦੇਣਾ, ਹਾਰ ਜਿੱਤ ਇੱਕ ਅਲੱਗ ਗੱਲ ਹੈ, ਟਿਕਟ ਮਿਲਣਾ ਵੀ ਬਹੁਤ ਵੱਡਾ ਮਾਣ ਅਤੇ ਸਨਮਾਨ ਹੁੰਦਾ। ਚਲੋ ਨਹੀਂ ਜਿੱਤ ਸਕੇ ਤਾਂ ਇਹ ਗੱਲ ਅਲੱਗ ਹੈ। ਅਤੇ ਪਾਰਟੀ ਵੱਲੋਂ ਉਹਨਾਂ ਨੂੰ ਕੋਈ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਸੀ ਹੋ ਸਕਦੀ ਕਿ ਜਿਸ ਦੇ ਕਰਕੇ ਕਿ ਵੀ ਉਹਨਾਂ ਨੂੰ ਜਾਣਾ, ਪਾਰਟੀ ਨੂੰ ਛੱਡਣਾ ਪੈਂਦਾ ਇਹੋ ਜਿਹੇ ਨਾਜ਼ੁਕ ਨਾਜ਼ੁਕ ਮੌਕੇ ਦੇ ਉੱਪਰ, ਜਦੋਂ ਕਿ ਪਾਰਟੀ ਨੂੰ ਉਹਨਾਂ ਦੀ ਜ਼ਰੂਰਤ ਸੀ। ਪਰੰਤੂ ਮੈਂ ਸਮਝਦਾ ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਜਦੋਂ ਧੂਰੀ ਦੇ ਵਿੱਚ ਬਹੁਤ ਵੱਡੀ ਵਰਕਰਾਂ ਨੇ, ਬਲਾਕ ਕਾਂਗਰਸ ਦੇ ਜਿਹੜੇ ਪ੍ਰਧਾਨ ਸੀ ਉਹਨਾਂ ਨੇ, ਪੰਚ, ਸਰਪੰਚ, ਬਲਾਕ ਸੰਮਤੀਆਂ ਦੇ ਮੈਂਬਰ, ਸਾਰਿਆਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਖਹਿਰਾ ਸਾਹਿਬ ਦਾ ਖੈਰ ਮਕਦਮ ਕੀਤਾ ਅਤੇ ਵਿਸ਼ਵਾਸ ਦਿਵਾਇਆ ਕਿ ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ। ਪਹਿਲਾਂ ਜਿੰਨੀਆਂ ਉਮੀਦਾਂ ਕਰਦੇ ਸੀ ਤੁਸੀਂ, ਹੋ ਸਕਦਾ ਕਿ ਜਦੋਂ ਬੰਦਾ ਰਾਜਨੀਤੀ ਦੇ ਵਿੱਚ ਰਹਿੰਦਾ ਤਾਂ ਕਈ ਬੰਦੇ ਨਾਰਾਜ਼ਗੀਆਂ ਵੀ ਹੋ ਜਾਂਦੀਆਂ ਨੇ, ਉਹ ਜਿਹੜੀਆਂ ਨਾਰਾਜ਼ਗੀਆਂ ਵਾਲਾ ਜਿਹੜਾ ਗੱਲ ਸਫਾ ਸੀ ਉਹ ਗੋਲਡੀ ਸਾਹਿਬ ਦੇ ਨਾਲ ਹੀ ਫਟ ਗਿਆ। ਅਤੇ ਹੁਣ ਨਵੇਂ ਸਫੇ ਦੇ ਉੱਪਰ ਅਸੀਂ ਪਹਿਲਾਂ ਨਾਲੋਂ ਵੀ ਪੰਜ ਹਜ਼ਾਰ ਵੋਟਾਂ ਦੇ ਵੱਧ ਨਾਲ ਫਰਕ ਦੇ ਨਾਲ ਅਸੀਂ ਉੱਥੋਂ ਜਿਤਾ ਕੇ ਖਹਿਰਾ ਸਾਹਿਬ ਨੂੰ ਭੇਜਾਂਗੇ। ਅਤੇ ਉਹ ਇਹ ਜਿਹੜਾ ਉਹਨਾਂ ਦਾ ਲੋਕਾਂ ਦਾ ਜੋਸ਼ ਸੀ ਉਸ ਸਮੇਂ ਦੇ ਦੌਰਾਨ ਉਹ ਮੀਟਿੰਗ ਦੇ ਵਿੱਚ ਉਹਨਾਂ ਨੇ ਦਿਖਾਇਆ, ਅਤੇ ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਵੀ ਜੋ ਉੱਥੇ ਕਹਿ ਰਹੇ ਨੇ ਅਤੇ ਉਹ ਉਸ ਦੇ ਉੱਪਰ ਪੂਰਾ ਵੀ ਉਤਰਨਗੇ। ਅਤੇ ਬਹੁਤ ਵੱਡੀ ਥੰਪਿੰਗ ਮੈਜੋਰਟੀ ਦੇ ਨਾਲ ਅਸੀਂ ਧੂਰੀ ਹਲਕੇ ਤੋਂ ਅਸੀਂ ਜਿੱਤਾਂਗੇ। ਜਿੱਤਾਂਗੇ ਤਾਂ ਅਸੀਂ ਨੌ ਦੇ ਨੌ ਹਲਕਿਆਂ 'ਚੋਂ ਜਿੱਤ ਪ੍ਰਾਪਤ ਕਰਕੇ ਆਵਾਂਗੇ, ਪਰੰਤੂ ਧੂਰੀ ਦੇ ਵਿੱਚ ਵੀ ਸਾਡੀ ਜਿਹੜੀ ਹੈ ਜਿੱਤ ਹੈ ਬਹੁਤ ਵੱਡੇ ਫਰਕ ਦੇ ਨਾਲ, ਮਾਰਜਨ ਨਾਲ ਅਸੀਂ ਜਿੱਤਾਂਗੇ।
ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਤੇਰਾਂ ਜ਼ੀਰੋ ਨਾਲ ਜਿੱਤਾਂਗੇ। ਕੀ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਕਾਰਜਕਾਲ ਨੂੰ, ਜੋ ਕਿ ਪਿਛਲੇ ਦੋ ਢਾਈ ਸਾਲ ਤੋਂ ਸਰਕਾਰ ਚੱਲ ਰਹੀ ਆ?
ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਤੇਰਾਂ ਜ਼ੀਰੋ ਨਾਲ ਜਿੱਤਣ ਵਾਲੀ ਗੱਲ ਕਰਦੇ ਆ ਕਿ ਇਹਨਾਂ ਇਹਨਾਂ ਕੋਲ ਤਾਂ ਤੇਰਾਂ ਮੈਂ ਕੈਂਡੀਡੇਟ ਵੀ ਨਹੀਂ ਸੀ। ਕਿ ਪਹਿਲੀ ਵਾਰ ਹੋਇਆ ਕਿ ਕੋਈ ਰੂਲਿੰਗ ਪਾਰਟੀ ਨੂੰ ਕੋਈ ਕੈਂਡੀਡੇਟ ਨਾ ਮਿਲਿਆ ਹੋਵੇ, ਆਪਣੇ ਮੰਤਰੀਆਂ ਨੂੰ ਹੀ ਉਹਨਾਂ ਨੂੰ ਲੜਾਉਣਾ ਪੈ ਰਿਹਾ ਹੋਵੇ। ਪੰਜ ਮੰਤਰੀ ਲੜਾ ਰਹੇ ਨੇ, ਤਿੰਨ ਐਮ ਐਲ ਏ ਲੜਾ ਰਹੇ ਹੈ, ਹੋਰ ਉਹਨਾਂ ਨੂੰ ਕੋਈ ਮਿਲੇ ਨਹੀਂ ਕੋਈ ਕੈਂਡੀਡੇਟ, ਅਤੇ ਉਹਨਾਂ ਨੇ ਦਲ ਬਦਲੂ ਕਰਾ ਕੇ ਤਿਤਲੀਆਂ ਬਣਾ ਕੇ ਕਿ ਤਿੰਨ ਜਿਹੜੇ ਹੈ ਕਿ ਉਹ ਦਲ ਬਦਲੂਆਂ ਨੂੰ ਉਹਨਾਂ ਨੇ ਸੀਟਾਂ ਦਿੱਤੀਆਂ ਨੇ। ਤੁਸੀਂ ਕੀ ਉਮੀਦ ਕਰ ਸਕਦੇ ਹੋ ਇਹੋ ਜਿਹੇ ਜਿਨ੍ਹਾਂ ਕੋਲ ਆਪਣੇ ਤਿੰਨ ਕੈਂਡੀਡੇਟ ਵੀ ਨਹੀਂ, ਤੇਰਾਂ ਕੈਂਡੀਡੇਟ ਵੀ ਨਹੀਂ ਜਿਹੜੀ ਪਾਰਟੀ ਆਪਣੇ ਪੈਦਾ ਕਰ ਸਕੀ, ਉਹ ਲੋਕਾਂ ਦੇ ਵਿੱਚ ਜਾ ਕੇ ਕਿਸ ਮੂੰਹ ਦੇ ਨਾਲ ਲੋਕਾਂ ਤੋਂ ਵੋਟਾਂ ਮੰਗੇਗੀ? ਤਾਂ ਲੋਕ ਇਹਨਾਂ ਨੇ ਜਿਹੜੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਹੋਏ ਸੀ ਉਹ ਸਾਰੇ ਦੇ ਸਾਰੇ ਲੋਕਾਂ ਦੇ ਸਾਹਮਣੇ ਆ ਚੁੱਕੇ ਨੇ ਕਿ ਇਹਨਾਂ ਨੇ ਗੱਲਾਂ ਇਹਨਾਂ ਦੀਆਂ ਕੁਛ ਹੋਰ ਸੀ, ਇਹ ਤਾਂ ਬਦਲਾਅ ਦੀ ਗੱਲ ਕਰਦੇ ਸੀ, ਪਰ ਇਹ ਇਹਨਾਂ ਦੀ ਪਾਰਟੀ ਬਦਲਾਅ ਦੀ ਬਜਾਏ ਬਦਲਾਅ ਵਾਲੀਆਂ ਨੀਤੀਆਂ ਦੇ ਉੱਪਰ ਚੱਲੀ ਹੋਈ ਹੈ, ਜਿਸ ਦਾ ਲੋਕ ਮੂੰਹ ਤੋੜ ਜਵਾਬ ਦੇਣਗੇ। ਤੇ ਮੈਂ ਸਮਝਦਾ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਸਿਰਫ ਇਹ ਨਹੀਂ ਕਿ ਵੀ ਕਿ ਸਾਡੇ ਪੰਜਾਬ ਦੇ ਨਾਲ ਕੰਸਰਨਡ ਹੈ। ਪੰਜਾਬ ਦੇ ਨਾਲ ਤਾਂ ਇਹ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦਾ ਲੋਕਾਂ ਨੂੰ ਮੌਕਾ ਮਿਲਿਆ, ਤਾਂ ਕਿ ਜਿਹੜੇ ਲੋਕਾਂ ਦੇ ਨਾਲ ਇਹ ਝੂਠੀ ਸਰਕਾਰ ਨੇ ਵਾਅਦੇ ਕੀਤੇ ਨੇ, ਮਜਬੂਰ ਹੋ ਸਕਣ, ਇਹਨਾਂ ਨੂੰ ਪਤਾ ਲੱਗ ਸਕੇ ਕਿ ਵੀ ਅਸੀਂ ਲੋਕਾਂ ਨੂੰ ਹੋਰ ਜ਼ਿਆਦਾ ਦੇਰ ਤੱਕ ਮੂਰਖ ਨਹੀਂ ਬਣਾਇਆ ਜਾ ਸਕਦਾ। ਜਿਵੇਂ ਕਹਿੰਦੇ ਆ, ਕਾਠ ਦੀ ਹਾਂਡੀ ਇੱਕ ਵਾਰੀ ਚੜ੍ਹਦੀ ਹੁੰਦੀ ਹੈ, ਇੱਕ ਵਾਰੀ ਇਹਨਾਂ ਦੀ ਹਾਂਡੀ ਚੜ੍ਹੀ ਹੈ, ਦੁਬਾਰਾ ਇਹਨਾਂ ਦੀ ਹਾਂਡੀ ਚੜ੍ਹਨ ਵਾਲੀ ਹੈ ਨਹੀਂ। ਇਹ ਤਾਂ ਲੋਕਾਂ ਨੇ ਉਰੇ ਤਿੰਨ ਮਹੀਨਿਆਂ ਬਾਅਦ ਹੀ ਜਦੋਂ ਬਾਈ ਇਲੈਕਸ਼ਨ ਹੋਈ ਸੀ, ਜਿੱਥੇ ਐਡੇ ਵੱਡੇ ਮਾਰਜਨ ਦੇ ਉੱਪਰ ਭਗਵੰਤ ਸਿੰਘ ਮਾਨ ਜਿੱਤੇ ਸੀ, ਜਿਹੜੇ ਨੂੰ ਇਸ ਗੱਲ ਦਾ ਇਹ ਸੀ ਕਿ ਵੀ ਲੋਕਾਂ ਨੇ ਤਾਂ ਵੋਟਾਂ ਭਗਵੰਤ ਸਿੰਘ ਨਾਂ ਦੇ ਵਿੱਚ ਦੇ ਉੱਪਰ ਪਾਉਣੀਆਂ, ਤਿੰਨ ਮਹੀਨਿਆਂ ਦੇ ਅੰਦਰ ਅੰਦਰ ਇੱਕ ਮੁੱਖ ਮੰਤਰੀ ਆਪਣੇ ਹਲਕੇ ਦੇ ਵਿੱਚੋਂ ਨਾ ਮੰਨ ਕੇ ਜਿੱਤ ਸਕੇ, ਤੇ ਅੱਜ ਤੁਸੀਂ ਕੀ ਸਮਝਦੇ ਆ ਕਿ ਵੀ ਢਾਈ ਸਾਲਾਂ ਬਾਅਦ ਕਿਹੜੇ ਤੇਰਾਂ ਕੀ ਜ਼ੀਰੋ ਤੇਰਾਂ ਦੇ ਉੱਪਰ ਬੇ ਰਹਿ ਜਾਣੇ ਆ ਇਹਨਾਂ?
ਕੀ ਲੱਗਦਾ ਸਰ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਅਲੱਗ-ਅਲੱਗ ਚੋਣਾਂ ਲੜਨ ਦਾ ਐਲਾਨ ਕੀਤਾ, ਪਰ ਬਾਕੀ ਸਟੇਟਾਂ ਵਿੱਚ ਅਲਾਈਅੰਸ ਤੇ ਕੰਮ ਕਰ ਰਹੇ ਨੇ?
ਦੇਖੋ, ਮੈਂ ਸਮਝਦਾ ਕਿ ਵੀ ਹਿੰਦੁਸਤਾਨ ਜੋ ਅਮਨ ਸ਼ਾਂਤੀ ਦਾ ਪੈਗਾਮ ਦਿੰਦਾ ਸਾਰੇ ਸੰਸਾਰ ਨੂੰ, ਪਰੰਤੂ ਇਸ ਬੀਜੇਪੀ ਦੀ ਸਰਕਾਰ ਦੇ ਸਮੇਂ ਦੇ ਦੌਰਾਨ ਦੇ ਵਿੱਚ ਤੇ ਜਿੱਥੇ ਧਰਮ ਦੇ ਨਾਮ ਦੇ ਉੱਪਰ ਆਪਸ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ, ਜਾਤ ਪਾਤ ਦੇ ਨਾਮ ਦੇ ਉੱਪਰ ਲੋਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕੁਛ ਇਹਨਾਂ ਨੇ ਕੀਤਾ ਬੀਜੇਪੀ ਦੀ ਪਾਰਟੀ ਨੇ, ਜੋ ਉਸ ਦੇ ਨਾਲ ਮੈਂ ਸਮਝਦਾ ਕਿ ਸਾਰੀ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ ਸਿਰ ਨੀਵਾਂ ਹੋਇਆ। ਬਿਲਕਿਸ ਬਾਨੋ ਕੇਸ ਦਾ ਤੁਹਾਡੇ ਸਾਹਮਣੇ ਹੁਣ ਕਿ ਜਿੱਥੇ ਤਾਂ ਮੋਦੀ ਸਾਹਿਬ ਕਹਿੰਦੇ ਆ ਕਿ ਅਸੀਂ ਔਰਤਾਂ ਦੀ ਸ਼ਕਤੀਕਰਨ ਅਸੀਂ ਕਰਨਾ, ਔਰਤਾਂ ਨੂੰ ਅਸੀਂ ਉਹਨਾਂ ਦੇ ਹੱਕ ਦਿਵਾਉਣੇ ਆ, ਔਰਤਾਂ ਦਾ ਅਸੀਂ ਮਾਣ ਤੇ ਸਨਮਾਨ ਵਧਾਉਣਾ, ਕਿ ਕਿੱਥੇ ਉਹ ਬਿਲਕਿਸ ਬਾਨੋ ਦੀ ਉਹ ਔਰਤ ਵਿਚਾਰੀ ਜਿਸ ਦਾ ਰੇਪ ਹੋਇਆ, ਜਿਸ ਦੇ ਪਰਿਵਾਰ ਦੇ ਮੈਂਬਰ ਉਹਨਾਂ ਦੇ ਸਾਹਮਣੇ ਕਤਲ ਕਰ ਦਿੱਤੇ ਗਏ, ਉਹ ਕਾਤਲਾਂ ਨੂੰ ਇਹਨਾਂ ਨੇ ਪਹਿਲਾਂ ਉਹਨਾਂ ਨੂੰ ਰਿਹਾਇਆ ਕਰਵਾਇਆ, ਵਕਤ ਤੋਂ ਪਹਿਲਾਂ ਰਿਹਾਇਆ ਕਰਾ ਕੇ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾ ਕੇ ਉਹਨਾਂ ਨੂੰ ਸਨਮਾਨ ਕੀਤਾ, ਜਿਵੇਂ ਕਿ ਪਤਾ ਨਹੀਂ ਕਿੱਡੇ ਵੱਡੇ ਸੁਤੰਤਰਤਾ ਸੰਗਰਾਮੀ ਹੋਣ। ਸਾਡੀਆਂ ਬੱਚੀਆਂ ਦਿੱਲੀ ਦੀਆਂ ਸੜਕਾਂ ਦੇ ਉੱਪਰ ਰੁਲਦੀਆਂ ਰਹੀਆਂ। ਮਨੀਪੁਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਔਰਤ ਨੂੰ ਨੂੰ ਵਿਚਾਰੀ ਨੂੰ ਉਸ 'ਤੇ ਨੰਗਾ ਕਰਕੇ ਉਸ ਦਾ ਜਲੂਸ ਕੱਢਿਆ ਗਿਆ। ਇਹ ਲੋਕ ਜਿਹੜੇ ਹੈ ਧਰਮ ਦੇ ਨਾਮ ਦੇ ਉੱਪਰ ਨਫ਼ਰਤ ਪੈਦਾ ਕਰਨ ਵਾਲੇ, ਇਹ ਨਾ ਤਾਂ ਇਹ ਇਹ ਔਰਤਾਂ ਦੇ ਉਸ ਦੇ ਲਈ ਹੈ, ਜੇ ਜੋ ਲੋਕਾਂ ਨੂੰ, ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਦੇ ਵਾਅਦੇ ਦਿੱਤੇ ਗਏ ਸੀ, ਨਾ ਉਹਨਾਂ ਦੇ ਵਜੇ ਰੁਜ਼ਗਾਰ ਦੇ ਵਾਅਦੇ ਪੂਰੇ ਹੋ ਸਕੇ ਨੇ, ਨਾ ਜਿਹੜੇ ਗਰੀਬਾਂ ਦੀ ਜਿਹੜੀ ਨਾਲ ਸੀ ਕਿ ਵੀ ਤੁਹਾਡੀ ਬੇਰੁਜ਼ਗਾਰੀ ਤੇ ਦੂਰ ਕਰਕੇ ਤੁਹਾਡੀ ਜਿਹੜੀ ਗਰੀਬੀ ਹੈ ਅਸੀਂ ਉਹ ਖਤਮ ਕਰ ਦਾਂਗੇ। ਅੱਜ ਇੱਕ ਥਾਲੀ ਖਾਣ ਵਾਲੀ ਥਾਲੀ ਦੇ ਵਿੱਚ ਸਰਵੇ ਆਇਆ ਪੇਪਰਾਂ ਦੇ ਵਿੱਚ, ਇਕਹੱਤਰ ਪਰਸੈਂਟ ਮਹਿੰਗਾਈ ਮਹਿੰਗੀ ਹੋ ਗਈ। ਅੱਜ ਤੋਂ ਪੰਜ ਸਾਲ ਪਹਿਲਾਂ ਜਿੰਨੇ ਦੇ ਵਿੱਚੋਂ ਥਾਲੀ ਖਾਣ ਦੇ ਇੱਕ ਗਰੀਬ ਪਰਿਵਾਰ ਉਹ ਮੁਹੱਈਆ ਕਰਦਾ ਸੀ, ਅੱਜ ਉਸ ਨੂੰ ਇਕਹੱਤਰ ਗੁਣਾ ਵੱਧ ਉਸ ਦੀ ਉਹਦੀ ਮਹਿੰਗਾਈ ਹੋ ਚੁੱਕੀ ਹੈ। ਅਤੇ ਸਾਰੇ ਦੇ ਸਾਰੇ ਮਸਲੇ ਹੈ, ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਅਪਮਾਨਿਤ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਜ਼ੁਲਮ ਅਤੇ ਤਸ਼ੱਦਦ ਕੀਤੇ ਗਏ, ਅਤੇ ਇਹ ਸਾਰਿਆਂ ਦੇ ਸਾਹਮਣੇ ਅੱਜ ਤੁਸੀਂ ਦੇਖ ਦੇਖ ਰਹੇ ਹੋ ਕਿ ਵੀ ਬੀਜੇਪੀ ਦੀ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਉਹ ਪਿੰਡਾਂ ਦੇ ਵਿੱਚ ਜਾਣ ਦੀ ਹਿੰਮਤ ਤੱਕ ਨਹੀਂ ਕਰ ਰਹੇ, ਕਿਸ ਤਰੀਕੇ ਦੇ ਨਾਲ ਉਹਨਾਂ ਦੀ ਮੁਖਾਲਫਤ ਹੋ ਰਹੀ ਹੈ ਕਿ ਉਹਨਾਂ ਨੂੰ ਬੋਲਣ ਤੱਕ ਨਹੀਂ ਦਿੱਤਾ ਜਾ ਰਿਹਾ। ਇਹ ਸਾਰੀ ਦੀਆਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਅਤੇ ਮੈਂ ਸਮਝਦਾ ਕਿ ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਇੰਡੀਆ ਦਾ ਉਹ ਸੀ ਸੰਘਰਸ਼ ਹੈ, ਇੰਡੀਆ ਗਠਬੰਧਨ ਹੈ, ਉਸ ਦੇ ਤਹਿਤ ਸਭ ਤੋਂ ਵੱਡੀ ਗੱਲ ਇਹ ਸੀ ਕਿ ਵੀ ਅਸੀਂ ਇਸ ਜ਼ੁਲਮ ਦੇ ਖਿਲਾਫ ਕਿਸ ਤਰੀਕੇ ਨਾਲ ਲੜਿਆ ਜਾਏ। ਅਤੇ ਠੀਕ ਹੈ ਕਿ ਵੀ ਪੰਜਾਬ ਦੇ ਵਿੱਚ ਹਾਲਾਤ ਅਲੱਗ ਸੀ। ਜਿਹੜੀਆਂ ਗੱਲਾਂ ਅਸੀਂ ਕਹਿੰਦੇ ਹਾਂ ਕਿ ਵੀ ਬੀਜੇਪੀ ਵਾਲੇ ਉੱਤੇ ਤਸ਼ੱਦਦ ਕਰਦੇ ਆ ਸੀ ਬੀ ਆਈ ਦੇ ਰਾਹੀਂ, ਈ ਡੀ ਦੇ ਰਾਹੀਂ, ਅਤੇ ਜਿਹੜੇ ਲੋਕਾਂ ਨੂੰ, ਲੀਡਰਾਂ ਨੂੰ ਧਮਕਾ ਕੇ ਆਪਣੇ ਵਿੱਚ ਸ਼ਾਮਲ ਕਰ ਰਹੇ ਨੇ, ਉਹੀ ਨੀਤੀਆਂ ਉਰੇ ਭਗਵੰਤ ਸਿੰਘ ਮਾਨ ਨੇ ਅਪਣਾਈਆਂ। ਫਿਰ ਅਸੀਂ ਅਤੇ ਜਿਹੜੇ ਕਾਂਗਰਸ ਦੇ ਨਾਲ ਜੁੜੇ ਹੋਏ ਸਾਡੇ ਲੀਡਰ ਸਾਹਿਬਾਨ ਸੀ ਜਾਂ ਸਾਡੇ ਕਾਂਗਰਸ ਦੇ ਵਰਕਰਾਂ ਦਾ ਇਹ ਸੀ ਕਿ ਵੀ ਸਮਝੌਤਾ ਹੋਰ ਹੋ ਸਕਦਾ, ਉਰੇ ਜਿਹੜੇ ਇਹਨਾਂ ਦੀਆਂ ਕੀਤੇ ਹੋਏ ਜ਼ੁਲਮ ਅਤੇ ਤਸ਼ੱਦਦ, ਜਿਸ ਤਰੀਕੇ ਨਾਲ ਗੁੰਡਾਗਰਦੀ ਦੇ ਨਾਲ ਇਹ ਲੋਕਾਂ ਤੋਂ ਨੂੰ ਡਰਾ ਧਮਕਾ ਕੇ ਵੋਟਾਂ ਲੈਣਾ ਚਾਹੁੰਦੇ ਨੇ। ਅੱਜ ਤੁਸੀਂ ਹਾਲਾਤ ਵੀ ਇਹ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੁਟੇਰਿਆਂ ਦਾ, ਗੁੰਡਿਆਂ ਦਾ ਰਾਜ ਮਰ ਕੇ ਹੋਇਆ ਹੋਇਆ, ਜਗ੍ਹਾ ਜਗ੍ਹਾ ਦੇ ਉੱਪਰ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਨਿੱਕੇ ਨਿੱਕੇ ਜਿਹੜੇ ਗੈਂਗਸਟਰ ਹੈ ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ ਕਰ ਰਹੇ ਨੇ, ਨਸ਼ਿਆਂ ਨਾਲ ਕਿਸ ਤਰੀਕੇ ਦੇ ਨਾਲ ਸਾਡੇ ਜਿਹੜੇ ਬੱਚੇ ਹੈ ਹਰ ਰੋਜ਼ ਓਵਰਡੋਜ਼ਾਂ ਨਾਲ ਇੰਨੀ ਇੰਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਡੈਥ ਹੋ ਰਹੀ ਹੈ। ਆਹ ਸਾਡੇ ਦਿੜ੍ਹਬੇ ਦੇ ਵਿੱਚ ਹੀ ਤੁਸੀਂ ਦੇਖਿਆ ਕਿ ਵੀ ਜਿੱਥੇ ਨਜਾਇਜ਼ ਸ਼ਰਾਬ ਦੇ ਪੀਣ ਨਾਲ ਜਿੱਥੇ ਸਾਡੇ ਹਰਪਾਲ ਸਿੰਘ ਮੰਤਰੀ ਸਾਹਿਬ ਆਬਕਾਰੀ ਮੰਤਰੀ ਹੈ, ਕਿਸ ਤਰੀਕੇ ਦੇ ਨਾਲ ਉਹ ਜ਼ਹਿਰੀਲੀ ਸ਼ਰਾਬ ਜ਼ਹਿਰੀਲੀ ਸ਼ਰਾਬ ਇਸ ਗੱਲ ਦਾ ਪ੍ਰਤੀਕ ਹੈ ਕਿ ਇਹ ਇੱਕ ਮਾਫੀਆ ਇਹਨਾਂ ਦੀ ਸਰਪ੍ਰਸਤੀ ਦੇ ਹੇਠ ਚੱਲ ਰਿਹਾ। ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਦੇ ਵਿੱਚ ਆਈਆਂ ਹੋਈਆਂ। ਇਸ ਲਈ ਸਾਰੀਆਂ ਗੱਲਾਂ ਕਰਕੇ ਇਸ ਦੇ ਪੰਜਾਬ ਦੇ ਵਿੱਚ ਅਸੀਂ ਇਹਨਾਂ ਨਾਲ ਗੱਠਜੋੜ ਤੋਂ ਇਨਕਾਰ ਕਰ ਦਿੱਤਾ ਸੀ।
ਕੀ ਲੱਗਦਾ ਸਰ, ਸਾਰੀਆਂ ਪਾਰਟੀਆਂ ਨੇ ਸੰਗਰੂਰ ਤੋਂ ਤਕਰੀਬਨ ਤਕਰੀਬਨ ਕੈਂਡੀਡੇਟ ਉਤਾਰ ਤੇ, ਪਰ ਭਾਰਤੀ ਜਨਤਾ ਪਾਰਟੀ ਨੇ ਹਾਲੇ ਤੱਕ ਕੋਈ ਕੈਂਡੀਡੇਟ ਨਹੀਂ ਐਲਾਨਿਆ ਜੀ।
ਇਹ ਵੀ ਜਿਹੜੇ ਤਾਂ ਕਹਿੰਦੇ ਕਿ ਵੀ ਅਸੀਂ ਚਾਰ ਸੌ ਤੋਂ ਪਾਰ ਕਰਾਂਗੇ, ਅਜੇ ਤੱਕ ਆਪਣਾ ਕੈਂਡੀਡੇਟ ਤੱਕ ਵੀ ਉਰੇ ਨਹੀਂ ਇਹ ਬਣਾ ਸਕੇ ਕਿ ਹਾਂਜੀ, ਆ ਜਿਹੜੇ ਚਾਰ ਸੌ ਤੋਂ ਪਾਰ ਵਾਲੀ ਗੱਲ ਕਰ ਰਹੇ ਸੀ, ਇਹਨਾਂ ਨੂੰ ਕੈਂਡੀਡੇਟ ਹੀ ਨਹੀਂ ਮਿਲ ਰਹੇ। ਇਹ ਜਿਨ੍ਹਾਂ ਨੂੰ ਟਿਕਟ ਦਿੰਦੇ ਨੇ ਉਹ ਨਾ ਕਰ ਦਿੰਦੇ ਆ, ਉਹ ਭੱਜ ਜਾਂਦੇ ਆ, ਕੋਈ ਹਸਪਤਾਲਾਂ ਦੇ ਵਿੱਚ ਜਾ ਕੇ ਭਰਤੀ ਹੋ ਜਾਂਦੇ ਕਿ ਵੀ ਮੈਂ ਤਾਂ ਟਿਕਟ ਹੀ ਨਹੀਂ ਲੜ ਸਕਦਾ, ਇਲੈਕਸ਼ਨ ਹੀ ਨਹੀਂ ਲੜ ਸਕਦਾ। ਇਸ ਗੱਲ ਤੋਂ ਤੁਸੀਂ ਸਪਸ਼ਟ ਹੁੰਦਾ ਕਿ ਵੀ ਇਹ ਚਾਰ ਸੌ ਪਾਰ ਵਾਲੇ ਤਾਂ ਕੀ ਹੈ ਕਿ ਡੇਢ ਸੌ ਦੇ ਉੱਪਰ ਸਿਮਟ ਕੇ ਰਹਿ ਜਾਣਗੇ।
ਸਰ, ਜਿਵੇਂ ਸੰਗਰੂਰ ਦੇ ਵਿੱਚ ਕਾਂਗਰਸ ਪਾਰਟੀ ਕੁਛ ਵਖਰੇਵੇਂ 'ਚ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਿਸ ਗੱਲ ਦੇ ਵਿੱਚ ਵਖਰੇਵੇਂ 'ਚ ਜਿੰਨੀ ਕਾਂਗਰਸ ਪਾਰਟੀ ਯੂਨਾਈਟਿਡਲੀ ਕੰਮ ਕਰ ਰਹੀ ਹੈ ਹਰ ਜਗ੍ਹਾ ਦੇ ਉੱਪਰ, ਕਿਸੇ ਵੀ ਹਲਕੇ ਦੀ ਤੁਸੀਂ ਗੱਲ ਕਰੋ, ਜੇ ਗੋਲਡੀ ਸਾਹਿਬ ਦੀ ਗੱਲ ਆਪਾਂ ਕਰ ਸਕਦੇ ਹਾਂ, ਜੇ ਛੱਡ ਕੇ ਗਏ ਹੈ, ਪਰੰਤੂ ਉਹਦੇ ਬਾਵਜੂਦ ਲੋਕਾਂ ਦੇ ਵਿੱਚ ਜਿਹੜੇ ਸਾਡੇ ਕਾਂਗਰਸ ਦੇ ਵਰਕਰਾਂ ਦੇ ਵਿੱਚ ਐਡਾ ਵੱਡਾ ਉਤਸ਼ਾਹ ਹੈ। ਸਗੋਂ ਉਹ ਤਾਂ ਕਹਿ ਰਹੇ ਨੇ ਕਿ ਜਦੋਂ ਬੰਦਾ ਕੋਈ ਰਾਜ ਕਰ ਰਿਹਾ ਹੁੰਦਾ ਅਤੇ ਉਹਦੇ ਕਈ ਨਾਰਾਜ਼ਗੀਆਂ ਵੀ ਹੋ ਜਾਂਦੀਆਂ ਨੇ, ਉਹ ਨਾਰਾਜ਼ਗੀਆਂ ਵਾਲਾ ਵਰਕਾ ਤਾਂ ਫਟ ਗਿਆ ਅਤੇ ਉਹ ਅੱਜ ਧੂਰੀ ਦੇ ਵਰਕਰਾਂ ਨੇ ਵਿਸ਼ਵਾਸ ਦਿਵਾਇਆ। ਉਹਨਾਂ ਦਾ ਜੋਸ਼ ਦੇਖ ਕੇ, ਉਹਨਾਂ ਦਾ ਇਕੱਠ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਜੋ ਕਹਿ ਕਹਿ ਰਹੇ ਨੇ ਉਹ ਕਰਕੇ ਵੀ ਦਿਖਾਉਣਗੇ। ਉਹ ਕਹਿੰਦੇ ਆ ਕਿ ਵੀ ਜਿੰਨੇ ਗੋਲਡੀ ਦੇ ਜਿੰਨੇ ਹੁੰਦੇ ਵੋਟਾਂ ਜਿੰਨੀਆਂ ਪੈਣੀਆਂ ਸੀ, ਉਹ ਤੋਂ ਪੰਜ ਹਜ਼ਾਰ ਵੱਧ ਵੋਟਾਂ ਅਸੀਂ ਧੂਰੀ ਦੇ ਹਲਕੇ ਦੇ ਵਿੱਚੋਂ ਜਿੱਤ ਪ੍ਰਾਪਤ ਕਰਕੇ ਸੁਖਪਾਲ ਸਿੰਘ ਖਹਿਰਾ ਦੀ ਝੋਲੀ ਦੇ ਵਿੱਚ ਪਾਵਾਂਗੇ।
ਸਰ, ਪੰਜਾਬ ਦੇ ਵਿੱਚ ਕਾਂਗਰਸ ਕਿੰਨੀਆਂ ਕੁ ਸੀਟਾਂ ਤੇ ਅੱਗੇ ਆ ਸਕਦੀ ਆ?
ਮੈਂ ਅੱਜ ਦੇ ਜੋ ਹਾਲਾਤ ਹੈ, ਉਹ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਕਾਂਗਰਸ ਪਾਰਟੀ ਜਿੱਤੂਗੀ। ਇੱਕ ਇਤਿਹਾਸ ਵਿੱਚ ਇੱਕ ਰਿਕਾਰਡ ਹੋਊਗਾ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਕਿ ਜਿੱਥੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਕਾਂਗਰਸ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ, ਇਹ ਸਨ ਸਾਡੇ ਨਾਲ ਸਾਬਕਾ ਐਮਐਲਏ ਸੁਰਿੰਦਰਪਾਲ ਸਿੰਘ ਸੀਬੀਆ ਜੀ, ਜਿਨ੍ਹਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੀਆਂ ਜਿੱਤੂਗੀ ਤੇ ਮੈਂਬਰ ਪਾਰਲੀਮੈਂਟ ਕਾਂਗਰਸ ਪਾਰਟੀ ਦੇ ਬਣਨਗੇ। ਤੁਸੀਂ ਦੇਖਦੇ ਹੋ nirpakh post, ਮੈਂ ਹਰਪਾਲ ਸਿੰਘ ਘਾਬਦਾਂ, ਸੰਗਰੂਰ।